ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਮੋਗਾ ਵਾਸੀਆਂ ਦੇ ਨਾਲ ਇੱਕ ਵਿਚਾਰ ਸਾਂਝਾ ਕਰਨ ਲਈ ਆਇਆ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਜਿਹੜੇ D M college of Moga ਜਾਂ ਡੀਐਮ ਕਾਲਜੀਏਟ ਸਕੂਲ ਜਾਂ D M College of Education, D N Model School ਜਾਂ ਆਰੀਆ ਸਕੂਲ ਦੇ ਵਿੱਚ ਪੜ੍ਹੇ ਹੈ, ਉਹਨਾਂ ਸਾਰਿਆਂ ਲਈ, ਕਿਉਂਕਿ ਮੈਂ ਵੀ ਡੀਐਮ ਕਾਲਜ ਦਾ ਇੱਕ ਸਾਬਕਾ ਸਟੂਡੈਂਟ ਹਾਂ, ਇਸ ਕਰਕੇ Appeal ਕਰ ਰਿਹਾ। ਅਹ ਦੋਸਤੋ, ਦੋ ਤਿੰਨ ਦਿਨ ਪਹਿਲਾਂ ਇੱਕ ਤੁਸੀਂ GDB News ਤੇ ਦੇਖਿਆ ਹੋਊਗਾ ਕਿ ਇੱਕ ਵੀਡੀਓ ਕੀਤੀ ਗਈ ਡੀਐਮ ਕਾਲਜ ਦੇ ਹਾਲਾਤਾਂ ਬਾਰੇ, ਜਿਹਦੇ ਵਿੱਚ ਅਹ, ਆਰੀਆ ਪ੍ਰਤੀਨਿਧੀ ਸਭਾ ਪੰਜਾਬ ਦੇ ਪ੍ਰਧਾਨ ਐਡਵੋਕੇਟ ਅਸ਼ਵਨੀ ਕੁਮਾਰ ਸ਼ਰਮਾ ਜੀ ਨੇ ਫੈਕਟ ਰੱਖੇ ਕਿ ਡੀਐਮ ਕਾਲਜ ਦੇ ਵਿੱਚ ਕੀ ਚੱਲ ਰਿਹਾ। ਸੋ ਇਹ ਤਾਂ ਪਿਛਲੇ ਕਾਫੀ ਸਮੇਂ ਤੋਂ ਖਬਰਾਂ ਆ ਰਹੀਆਂ ਸੀ ਕਿ ਡੀਐਮ ਕਾਲਜ ਆ ਜਿਹੜਾ ਉਹ ਉਹਦੇ ਵਿੱਚ ਐਜੂਕੇਸ਼ਨ ਦਾ ਬੁਰਾ ਹਾਲ ਹੈ, ਪ੍ਰਬੰਧਾਂ ਦਾ ਬੁਰਾ ਹਾਲ ਹੈ, ਪਰ ਉਹਦੇ ਪਿੱਛੇ ਵਜ੍ਹਾ ਕੀ ਹੈ, ਉਹ ਸਾਹਮਣੇ ਆਈ ਹੈ ਕਿ ਇਹਨਾਂ ਦਾ ਆਪਸੀ ਝਗੜਾ ਜਿਹੜਾ ਹੈਗਾ ਹੈ, ਉਹ ਡੀਐਮ ਕਾਲਜ ਦੇ ਪਤਨ ਦਾ ਕਾਰਨ ਬਣ ਰਿਹਾ। ਸੋ ਸਿਮਿਲਰਲੀ ਡੀਐਨ ਮਾਡਲ ਸਕੂਲ ਦੇ ਵਿੱਚ ਵੀ ਬਹੁਤ ਬੁਰੇ ਹਾਲਾਤ ਸੀ, ਪਰ ਉਹ ਪਿਛਲੇ ਇੱਕ ਡੇਢ ਸਾਲ ਤੋਂ ਹਾਲਾਤ ਸੁਧਰੇ ਹੈ, ਕਿਉਂਕਿ ਉੱਥੇ ਜਿਹੜੀ ਕਮੇਟੀ ਉਹਨੂੰ ਚਲਾ ਰਹੀ ਸੀ ਉਹਦੇ ਵਿੱਚ ਕੁਝ ਬਦਲਾਅ ਕੀਤੇ ਗਏ ਤਾਂ ਉਹਦੇ ਹਾਲਾਤ ਸੁਧਰਨੇ ਸ਼ੁਰੂ ਹੋ ਗਏ। ਇਸੇ ਤਰ੍ਹਾਂ ਹੀ ਲੋੜ ਹੈ ਕਿ ਜਿੰਨੀਆਂ ਵੀ ਆਰੀਆ ਸਮਾਜ ਦੁਆਰਾ ਚਲਾਈਆਂ ਜਾ ਰਹੀਆਂ ਇੰਸਟੀਟਿਊਸ਼ਨਸ ਹੈਗੀਆਂ, ਉਹਨਾਂ ਸਾਰੀਆਂ ਦੀਆਂ ਕਮੇਟੀਆਂ ਜਿਹੜੀਆਂ ਉਹਨਾਂ ਦੇ ਵਿੱਚ ਅਹ, ਰੱਦੋ ਬਦਲ ਕਰਨ ਦੀ, ਕਹਿਣ ਤੋਂ ਭਾਵ ਕੀ ਹੈ ਕਿ ਜਿਹੜੇ ਇਮਾਨਦਾਰ ਲੋਕ ਆ ਉਹ ਰੱਖੇ ਜਾਣ ਤੇ ਜਿਹੜੇ ਬੇਈਮਾਨ ਜਾਂ ਧੜੇਬੰਦੀ ਨਾਲ ਸੰਬੰਧਿਤ ਲੋਕ ਆ ਉਹਨਾਂ ਨੂੰ ਪਾਸੇ ਕੀਤਾ ਜਾਵੇ। ਉਹਨਾਂ ਕਮੇਟੀਆਂ ਦੀ ਵਰਕਿੰਗ ਦੇ ਵਿੱਚ ਟਰਾਂਸਪੇਰੈਂਸੀ ਲੈ ਕੇ ਆਂਦੀ ਜਾਵੇ। ਫੰਡ ਜਿਹੜੇ ਉਹਨਾਂ ਕੋਲੇ ਇੰਨੇ ਨੇ, ਸੌ ਕਰੋੜ ਦੇ ਕਰੀਬ ਫੰਡ ਇਹਨਾਂ ਕੋਲੇ ਜਮ੍ਹਾਂ ਹੈ, ਪਰ ਫਿਰ ਵੀ ਜਿਹੜਾ ਇਨਕਮ ਟੈਕਸ ਦਾ ਪੰਜ ਕਰੋੜ ਰੁਪਈਆ ਦੇਣ ਵਾਲਾ ਰਹਿੰਦਾ ਹੈ, ਉਹ ਦਿੱਤਾ ਨਹੀਂ ਜਾ ਰਿਹਾ, ਅਕਾਊਂਟ ਫਰੀਜ਼ ਹੋਏ ਪਏ ਹੈ ਔਰ ਅ, ਉਸੇ ਤੇ ਵਿਆਜ ਪੈ ਪੈ ਕੇ ਜਿਹੜੀ ਉਹ ਰਕਮ ਹੈ ਜਿਹੜੀ ਹਰ ਮਹੀਨੇ ਵੱਧਦੀ ਜਾਂਦੀ ਹੈ ਤੇ ਇਸ ਤਰ੍ਹਾਂ ਤੇ ਜਿਹੜੇ ਦਿਵਾਲੀਆ ਹੋ ਜਾਣਗੇ ਇੰਸਟੀਚਿਊਟ। ਸੋ ਜੇਕਰ ਸਮਾਂ ਰਹਿੰਦਿਆਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕੀਤੀ ਗਈ ਤਾਂ ਫਿਰ ਸਾਡੇ ਹੱਥ ਪੱਲੇ ਕੁਝ ਨਹੀਂ ਆਉਣਾ। ਇਹਦੇ ਵਿੱਚ ਧਰਮ ਦਾ ਕੋਈ ਮਸਲਾ ਨਹੀਂ ਹੈਗਾ। ਰਾਏ ਬਹਾਦਰ ਮਥੁਰਾ ਦਾਸ ਪਾਹਵਾ ਜੀ, ਜੋ ਕਿ ਆਈ ਸਰਜਨ ਸੀ, ਡਾਕਟਰ ਸੀ, ਉਹਨਾਂ ਨੇ ਜਿਹੜਾ ਮੋਗੇ ਸ਼ਹਿਰ ਲਈ ਜੋ ਦੇਣ ਦਿੱਤੀ ਹੈ, ਉਹਨਾਂ ਦੇ ਨਾਲ ਕਿਸੇ ਦੇ ਵਿਚਾਰਕ ਮਤਭੇਦ ਹੋ ਸਕਦੇ ਹੈ, ਪਰ ਉਹਨਾਂ ਵਿਚਾਰਕ ਮਤਭੇਦਾਂ ਨੂੰ ਪਾਸੇ ਰੱਖ ਕੇ ਆਪਾਂ ਜੋ ਉਹਨਾਂ ਦੀ ਦੇਣ ਹੈ ਮੋਗੇ ਨੂੰ, ਉਹਨੂੰ ਵਿਰਾਸਤ ਨੂੰ ਸੰਭਾਲਣ ਲਈ ਅੱਗੇ ਆਈਏ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਉਸ ਤੋਂ ਬਾਅਦ ਲਕੀਰ ਪਿੱਟਣ ਦਾ ਤਾਂ ਕੋਈ ਫਾਇਦਾ ਨਹੀਂ ਹੁੰਦਾ। ਸੋ ਮੇਰੀ ਬੇਨਤੀ ਹੈ ਖਾਸ ਤੌਰ ਤੇ ਮੋਗਾ ਵਾਸੀਆਂ ਨੂੰ ਤੇ ਸਪੈਸ਼ਲ ਉਹਨਾਂ ਲੋਕਾਂ ਨੂੰ ਜਿਹੜੇ ਇਹਨਾਂ ਇੰਸਟੀਟਿਊਸ਼ਨਸ ਦੇ ਵਿੱਚ ਪੜ੍ਹਦੇ ਰਹੇ, ਉੱਥੋਂ ਦੇ ਸਾਬਕਾ ਸਟੂਡੈਂਟ ਨੇ, ਉਹ ਇਹਨਾਂ ਇੰਸਟੀਟਿਊਸ਼ਨਸ ਨੂੰ ਬਚਾਉਣ ਲਈ ਅੱਗੇ ਆਉਣ, ਕਿਉਂਕਿ ਇਹ ਇੰਸਟੀਟਿਊਸ਼ਨ ਸਾਡੇ ਮੱਧ ਵਰਗ ਤੇ ਖਾਸ ਤੌਰ ਤੇ ਜਿਹੜੇ ਬੀਪੀਐਲ ਪਰਿਵਾਰ ਹੈ ਉਹਨਾਂ ਲਈ ਇੱਕ ਵਰਦਾਨ ਨੇ, ਕਿਉਂਕਿ ਬਹੁਤ ਘੱਟ ਪੈਸਿਆਂ ਦੇ ਵਿੱਚ ਜਿਹੜੀ ਉੱਥੇ ਐਜੂਕੇਸ਼ਨ ਦਿੱਤੀ ਜਾਂਦੀ ਹੈ। ਸਰਕਾਰੀ ਸਿੱਖਿਆ ਦਾ ਹਾਲ ਸਾਨੂੰ ਦਿਖਦਾ ਪਿਆ ਹੈ। ਅਜਿਹੇ ਹਾਲਾਤਾਂ ਦੇ ਵਿੱਚ ਜੇਕਰ ਅਸੀਂ ਇਹ ਇੰਸਟੀਟਿਊਸ਼ਨ ਆਪਣੇ ਨਾ ਸਾਂਭੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੋਗੇ ਦੇ ਵਿੱਚ ਸਿੱਖਿਆ ਦਾ ਕਾਲ ਪੈ ਜਾਏਗਾ।
ਸੋ ਬੇਨਤੀ ਹੈ ਹੱਥ ਜੋੜ ਕੇ, ਜਿੰਨੇ ਵੀ ਓਲਡ ਸਟੂਡੈਂਟ ਇਹਨਾਂ ਇੰਸਟੀਟਿਊਸ਼ਨਸ ਦੇ ਇਸ ਵੀਡੀਓ ਨੂੰ ਸੁਣਦੇ ਪਏ ਆ, ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰਨ ਤੇ ਨਾਲ ਇਸ ਵੀਡੀਓ ਦੇ ਥੱਲੇ ਆਪਣੇ ਸੁਝਾਅ ਵੀ ਜ਼ਰੂਰ ਦਿਓ ਕਿ ਆਪਾਂ ਇਹਨਾਂ ਇੰਸਟੀਟਿਊਸ਼ਨਸ ਨੂੰ ਬਚਾਉਣ ਲਈ ਕੀ ਕਰ ਸਕਦੇ ਹਾਂ। ਸੋ ਜੇਕਰ ਅਸੀਂ ਇੱਕ ਪ੍ਰੈਸ਼ਰ ਗਰੁੱਪ ਬਣਾ ਲਈਏ ਛੋਟਾ ਜਿਹਾ ਪੰਜਾਹ ਸੌ ਬੰਦਿਆਂ ਦਾ, ਤਾਂ ਹੋ ਸਕਦਾ ਹੈ ਕਿ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਉਹ ਇਹਨਾਂ ਦੇ ਹਾਲਾਤਾਂ ਵੱਲ ਧਿਆਨ ਦੇਵੇ ਜਾਂ ਆਰੀਆ ਪ੍ਰਤੀਨਿਧੀ ਸਭਾ ਜਿਹੜੀ ਉਹਨਾਂ ਦਾ ਧਿਆਨ ਜਾਵੇ। ਸੋ ਉਹਨਾਂ ਦੇ ਅੰਦਰਲੇ ਅੰਦਰੂਨੀ ਹਾਲਾਤ ਕੀ, ਉਹ ਆਪਾਂ ਨੂੰ ਨਹੀਂ ਪਤਾ, ਬਟ ਫਿਰ ਵੀ ਕਿਉਂਕਿ ਮੋਗੇ ਦੇ ਵਿੱਚ ਦਸ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਇਹਨਾਂ ਇੰਸਟੀਟਿਊਸ਼ਨਸ ਦੇ ਕੋਲ ਹੈਗੀ ਹੈ, ਜ਼ਮੀਨ ਬੜੀ ਪਈ ਹੈਗੀ ਹੈ। ਜਿਸ ਤਰ੍ਹਾਂ D M college ਦੇ ਕੋਲ ਉੱਨੀ ਕਿੱਲੇ ਜ਼ਮੀਨ ਪਈ ਹੈ, ਡੀਐਨ ਮਾਡਲ ਸਕੂਲ ਦੇ ਕੋਲ ਬਾਰਾਂ ਕਿੱਲੇ ਪਈ ਹੈ, ਆਰੀਆ ਸਕੂਲ ਦੇ ਕੋਲ ਚਾਰ ਕਿੱਲੇ ਪਈ ਹੈ ਤੇ ਸ਼ਹਿਰ ਦੇ ਵਿੱਚ ਕਿੰਨੀ ਪ੍ਰਾਪਰਟੀ ਪਈ ਹੈ। ਸੋ ਇਹ ਸਾਰਾ ਕੁਝ ਮਿਲਾ ਕੇ ਫਿਰ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਪਏ ਆ, ਤਾਂ ਉਹ ਸਾਰਾ ਕੁਝ ਮਿਲਾ ਕੇ ਜੇਕਰ ਦੇਖੀਏ ਤਾਂ ਹੁਣ ਤੱਕ ਤਾਂ ਇਹ ਜਿਹੜੇ ਕਾਲਜ ਆ, ਇਹ ਯੂਨੀਵਰਸਿਟੀ ਲੈਵਲ ਤੱਕ ਦੇ ਇੰਸਟੀਟਿਊਸ਼ਨ ਬਣ ਜਾਣੇ ਚਾਹੀਦੇ ਸੀ। ਪਰ ਇਹ ਉਹਨਾਂ ਦੇ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਮੈਂ D M college ਤੋਂ ਪਾਸ ਆਊਟ ਹੋਇਆ ਸੀ ਤੇ ਉਦੋਂ ਦਾ ਕਾਲਜ ਤੇ ਅੱਜ ਦੇ ਕਾਲਜ ਦੇ ਵਿੱਚ ਕੋਈ ਫਰਕ ਨਹੀਂ ਲੱਗਦਾ। ਇਹਨਾਂ ਦਾ ਜਿਹੜਾ ਵਾਧਾ ਹੋਣਾ ਚਾਹੀਦਾ ਸੀ, ਵਿਕਾਸ ਹੋਣਾ ਚਾਹੀਦਾ ਸੀ, ਨਵੇਂ-ਨਵੇਂ ਕੋਰਸ ਲਿਆਂਦੇ ਜਾਣੇ ਚਾਹੀਦੇ ਸੀ, ਯੂਨੀਵਰਸਿਟੀਜ਼ ਨੂੰ ਇਨਵੋਲਵ ਕਰਨਾ ਚਾਹੀਦਾ ਸੀ, ਉਹਨਾਂ ਤੋਂ ਜਿਹੜੇ ਕੋਰਸ ਹੈ ਜਿਹੜੇ ਉਹ ਲੈ ਕੇ ਇੱਥੇ ਚਲਾਉਣੇ ਚਾਹੀਦੇ ਸੀ, ਪਰ ਕੁਝ ਵੀ ਨਹੀਂ ਹੋ ਰਿਹਾ। ਸਿੱਖਿਆ ਦੇ ਵਾਧੇ ਤੇ ਵਿਕਾਸ ਜਿਹੜਾ ਉਹ ਰੁਕਿਆ ਪਿਆ ਹੈ। ਤੁਹਾਨੂੰ ਪਤਾ ਹੋਵੇਗਾ ਕਿ ਉੱਨੀ ਸੌ ਛੱਬੀ ਦੇ ਵਿੱਚ ਜਿਹੜਾ D M college ਦੀ ਸਥਾਪਨਾ ਹੋਈ ਸੀ ਤੇ ਵੀਹ ਸੌ ਛੱਬੀ ਯਾਨੀ ਦੇ ਅਗਲੇ ਸਾਲ D M college ਦਾ ਸ਼ਤਾਬਦੀ ਸਮਾਗਮ ਹੈ ਜਿਹੜਾ ਉਹ ਹੋਵੇਗਾ। ਸੋ ਆਪਾਂ ਕੋਸ਼ਿਸ਼ ਕਰੀਏ ਕਿ ਜਿਹੜਾ ਸੌ ਸਾਲਾ ਜਿਹੜਾ D M college ਦਾ ਹੋਵੇ, ਉਦੋਂ ਅਸੀਂ ਸਾਰੇ ਇਕੱਠੇ ਵੀ ਹੋਈਏ ਤੇ ਉਦੋਂ ਪਹਿਲਾਂ ਆਪਾਂ D M college ਨੂੰ ਬਚਾਉਣ ਲਈ ਕੋਸ਼ਿਸ਼ਾਂ ਕਰੀਏ, ਤਾਂ ਇਹ ਜਿਹੜਾ ਸਭ ਤੋਂ ਵਧੀਆ ਸ਼ਤਾਬਦੀ ਸਮਾਗਮ ਹੋ ਸਕਦਾ ਹੈ। ਸੋ ਜੇਕਰ ਅਸੀਂ ਛੋਟਾ ਜਿਹਾ ਉਪਰਾਲਾ ਕਰੀਏ ਤਾਂ ਹੋ ਸਕਦਾ ਹੈ ਕਿ ਸਾਡੇ ਇੱਕ ਛੋਟੇ ਜਿਹੇ ਉਪਰਾਲੇ ਦੇ ਨਾਲ ਜਿਹੜੇ ਇੰਸਟੀਟਿਊਸ਼ਨ ਬਚ ਜਾਣ। ਮੇਰਾ ਇਹਦੇ ਵਿੱਚ ਕੋਈ ਨਿੱਜੀ ਲਾਲਚ ਨਹੀਂ। ਜੇਕਰ ਤੁਸੀਂ ਉੱਠ ਕੇ ਆਓਗੇ ਤਾਂ ਮੈਂ ਵੀ ਤੁਹਾਡੇ ਨਾਲ ਜ਼ਰੂਰ ਉੱਠ ਕੇ ਤੁਰੂੰਗਾ। ਸੋ ਇਹਦੇ ਤੇ ਵਿਚਾਰ ਜ਼ਰੂਰ ਦਿਓ ਆਪਣੇ ਕਿ ਆਪਾਂ ਕੀ ਕਰ ਸਕਦੇ ਹਾਂ ਤੇ ਕਿਸ ਤਰ੍ਹਾਂ ਇਹਨਾਂ ਇੰਸਟੀਟਿਊਸ਼ਨ ਨੂੰ ਬਚਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।